ਕੈਨੇਡਾ ਦੇ ਕੈਲਗਰੀ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਘਰ ਨੂੰ ਲੱਗੀ ਭਿਆਨਕ ਅੱਗ ਦੇ ਵਿੱਚ ਪਿਓ ਧੀ ਦੀ ਦਰਦਨਾਕ ਮੌਤ ਹੋਈ ਹੈ। ਗਨੀਮਤ ਇਹ ਰਹੀ ਕਿ ਇਸ ਦਰਦਨਾਕ ਹਾਦਸੇ ਦੇ ਵਿੱਚ ਮਾਂ ਪੁੱਤ ਦੀ ਜਾਨ ਬਚ ਗਈ। ਅੱਗ ਕਾਰਨ ਜਾਨ ਗਵਾਉਣ ਵਾਲੇ ਵਿਅਕਤੀ ਅਤੇ ਉਸ ਦੀ ਧੀ ਦੀ ਪਛਾਣ ਸਨੀ ਗਿੱਲ ਤੇ ਹਰਗੁਣ ਗਿੱਲ ਵਜੋਂ ਹੋਈ ਹੈ। ਦੋ ਮੰਜ਼ਲਾ ਘਰ ਵਿੱਚ ਜਿਸ ਸਮੇਂ ਅੱਗ ਲੱਗੀ, ਉਸ ਸਮੇਂ ਘਰ ਅੰਦਰ ਛੇ ਪਰਿਵਾਰਕ ਮੈਂਬਰ ਮੌਜੂਦ ਸਨ। ਪਰਿਵਾਰ ਦੇ ਗੁਆਂਢੀ ਨੇ ਦੱਸਿਆ ਕਿ ਉਸਨੇ ਘਰ ਨੂੰ ਅੱਗ ਲੱਗੀ ਦੇਖੀ ਅਤੇ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ। ਫਾਇਰ ਫਾਈਟਰਸ ਨੇ ਗੰਭੀਰ ਜ਼ਖਮੀ ਨੌਂ ਸਾਲਾ ਹਰਗੁਣ ਨੂੰ ਬਾਹਰ ਕੱਢਿਆ ਤੇ ਹਸਪਤਾਲ ਦਾਖਲ ਕਰਵਾਇਆ, ਪਰ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਫਸਟ ਰਿਸਪਾਂਡਰਸ ਨੂੰ ਪੰਜਾਹ ਸਾਲਾ ਸਨੀ ਗਿੱਲ ਦੀ ਲਾਸ਼ ਘਰ ਵਿੱਚੋਂ ਮਿਲੀ। ਲੋਕਾਂ ਨੇ ਦੱਸਿਆ ਕਿ ਫਾਇਰ ਫਾਈਟਰਸ ਬਲਦੀ ਅੱਗ ਵਿੱਚ ਦਰਵਾਜ਼ਾ ਤੋੜ ਕੇ ਘਰ ਵਿੱਚ ਗਏ। ਬੱਚੀ ਦੀ ਮਾਂ ਸੁਖਜੀਤ ਕੌਰ ਅਤੇ ਸਤਾਰਾਂ ਸਾਲਾ ਰੋਹਨਪ੍ਰੀਤ ਗਿੱਲ ਇਸ ਸਮੇਂ ਹਸਪਤਾਲ ਵਿੱਚ ਹਨ। ਉਹ ਦੋਵੇਂ ਦੂਜੀ ਮੰਜ਼ਿਲ ਤੇ ਸਨ ਤੇ ਖਿੜਕੀ ਤੋੜ ਕੇ ਘਰ ਦੇ ਬਾਹਰਲੇ ਪਾਸੇ ਆਉਣ ਵਿੱਚ ਸਫਲ ਰਹੇ, ਜਿੱਥੋਂ ਫਾਇਰ ਫਾਈਟਰਸ ਨੇ ਉਹਨਾਂ ਨੂੰ ਰੈਸਕਿਊ ਕੀਤਾ। ਘਰ ਵਿੱਚ ਮੌਜੂਦ ਦੋ ਹੋਰ ਪਰਿਵਾਰਕ ਮੈਂਬਰ ਬੇਸਮੈਂਟ ਵਿੱਚ ਸਨ ਤੇ ਧੂੰਏਂ ਕਾਰਨ ਉਹ ਸੁਰੱਖਿਅਤ ਬਾਹਰ ਨਿਕਲਣ ਵਿੱਚ ਸਫਲ ਰਹੇ। ਸ਼ੁਰੂਆਤੀ ਜਾਂਚ ਵਿੱਚ ਇਸ ਨੂੰ ਗੈਰ ਅਪਰਾਧਕ ਮਾਮਲਾ ਮੰਨਿਆ ਜਾ ਰਿਹਾ ਹੈ ਤੇ ਜਾਂਚ ਜਾਰੀ ਹੈ।